ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੁਰਦੀਪ ਸਿੰਘ ਕਾਰਵਾਂ। ਮੈਂ ਅੱਜ ਆਪਣੀ ਮਾਰਕੀਟ ਦੇ ਵਿੱਚ ਬੈਠਾ ਸੀ ਤੇ ਮੇਰੇ ਤਿੰਨ ਅਜ਼ੀਜ਼ ਦੋਸਤ ਜਿਹੜੇ ਸਾਡੀ ਮਾਰਕੀਟ ਦੇ ਹੀ ਰਹਿਣ ਵਾਲੇ ਨੇ, ਤੇ ਅਸੀਂ ਅਕਸਰ ਗੱਲਾਂ ਬਾਤਾਂ ਕਰਦੇ ਰਹਿੰਦੇ ਹਾਂ, ਤੇ ਅੱਜ ਕੁਦਰਤੀ ਮੌਕਾ ਬਣ ਗਿਆ ਕਿ ਅਸੀਂ ਚਾਹ ਪੀਂਦੇ ਪੀਂਦੇ ਰਲ ਕੇ ਕੁਝ ਗੱਲਾਂ ਕਰੀਏ। ਮੇਰੇ ਨਾਲ ਨੇ ਰਿਟਾਇਰਡ ਕੈਪਟਨ ਚਰਨਵੀਰ ਸਿੰਘ ਜੀ, ਸਰਦਾਰ ਸਰਬਜੀਤ ਸਿੰਘ ਜੀ ਤੇ ਸਰਦਾਰ ਜੇ ਐਸ ਸੰਧਾ ਜੀ। ਤੇ ਇਹ ਅਕਸਰ ਅਸੀਂ ਮੈਂ ਕਿਹਾ ਇਹੋ ਜਿਹੀਆਂ ਗੱਲਾਂ ਕਰਦੇ ਰਹਿੰਦੇ ਹਾਂ, ਤੇ ਅੱਜ ਮੈਨੂੰ ਮੌਕਾ ਬਣਿਆ ਕਿ ਕਿਉਂ ਨਾ ਇਹਨੂੰ ਵੀਡੀਓ ਦਾ ਰੂਪ ਦੇ ਦਿੱਤਾ ਜਾਵੇ।
ਉਹ 'ਚ ਅਸੀਂ ਰੱਖਿਆ ਕਿ ਜਿਹੜਾ ਬੰਦਾ ਐਬਸੈਂਟ ਹੋਏਗਾ, ਬਿਨਾਂ ਛੁੱਟੀ ਸੈਂਕਸ਼ਨ ਕਰਾਇਆ ਛੁੱਟੀ ਕਰ ਗਿਆ, ਤੇ ਨਾ ਉਹ ਤੋਂ ਅਸੀਂ 10 ਪੈਸੇ ਫਾਈਨ ਲੈਂਦੇ ਹਾਂ ਡੇਲੀ ਦਾ।
ਕਿਆ ਬਾਤ ਹੈ!
ਪਰ ਉਹ ਨਾਨ ਕੰਪਾਊਂਡੇਬਲ ਹੈਗਾ, ਕੰਡੀਸ਼ਨ ਹੈ ਨਾਨ ਕੰਪਾਊਂਡੇਬਲ ਹੈਗਾ। ਮਤਲਬ ਕਿ ਤੁਸੀਂ 5 ਦਿਨ ਛੁੱਟੀ ਕੀਤੀ, ਇੱਕ ਹਫਤਾ ਛੁੱਟੀ ਮਾਰ ਲਈ, ਤੇ ਇਹ ਨਹੀਂ 50 ਪੈਸੇ ਦੇ ਕੇ ਜਾਨ ਛੁੱਟ ਜਾਏਗੀ, ਪੰਜ ਦਸੀਆਂ ਲੈਣੀਆਂ। ਠੀਕ ਹੈ? ਉਹਨੂੰ 50 ਪੰਜ ਉਹ ਛੁੱਟੀ ਕਰਨੀ ਨਹੀਂ ਔਖੀ ਲੱਗਦੀ, ਜਿਹੜੀ ਪੰਜ ਜਿਹੜੇ ਦਸੀਆਂ ਇਕੱਠੇ ਕਰਨੀਆਂ ਨਾ, ਉਹ ਔਖੀ ਲੱਗਦੀ ਹੈ।
ਉਹ ਔਖੀਆਂ
ਕਾਰਬੋਹਾਈਡਰੇਟ ਦੀ ਗੱਲ ਚੱਲ ਰਹੀ ਸੀ ਨਾ ਸਾਡੀ।
ਅਸੀਂ ਮੈਟਾਬੋਲਿਕ ਪ੍ਰੋਗਰਾਮਿੰਗ ਦੀ ਗੱਲ ਕਰ ਰਹੇ ਸੀ।
ਇਹ ਤੁਸੀਂ ਬੜਾ ਅੱਛਾ ਟੌਪਿਕ ਜਿਹੜਾ ਦੱਸ ਰਹੇ ਹੋ, metabolic programming, basically programming of mind ਜਿਹੜੀ ਯੂਜ਼ ਟੂ ਹੋਇਆ ਪਹਿਲਾਂ ਤੋਂ।
ਸਾਡਾ, ਹਾਂ, ਸਾਡਾ ਮਾਈਂਡ ਪ੍ਰੋਗਰਾਮਡ ਹੈਗਾ। ਤੁਸੀਂ ਨੋਟ ਕਰੋ, ਕਈਆਂ ਬੰਦਿਆਂ ਨੂੰ, ਸਾਡੇ ਦੋਸਤਾਂ ਨੂੰ 1 ਵਜੇ ਭੁੱਖ ਲੱਗ ਜਾਂਦੀ ਹੈ। ਜਿਹੜੇ ਗਵਰਨਮੈਂਟ ਸੈਕਟਰ ਵਾਲੇ ਨੇ, ਉਹਨਾਂ ਨੂੰ 1 ਵਜੇ ਭੁੱਖ ਲੱਗਦੀ ਪਈ ਹੈ। ਜਿਹੜੇ ਬੈਂਕਿੰਗ ਵਾਲੇ, ਉਹਨਾਂ ਨੂੰ 2 ਵਜੇ ਭੁੱਖ ਲੱਗਦੀ ਹੈ। ਉਹਨਾਂ ਦਾ ਲੰਚ ਟਾਈਮ 2 ਵਜੇ ਹੈ ਤੇ ਉਹ 2 ਵਜੇ ਤੱਕ ਆਪਣੀ ਗੱਡੀ ਚਲਾ ਲੈਂਦੇ ਨੇ। ਇਹ ਸਾਰੀ ਮੈਟਾਬੋਲਿਕ ਪ੍ਰੋਗਰਾਮਿੰਗ ਹੈ, ਔਰ ਕੁਝ ਨਹੀਂ ਹੈਗਾ, ਠੀਕ ਹੈ? ਤੇ ਜਿਹੜੀ ਸਾਡੀ ਡਾਈਟ ਹੈਗੀ ਹੈ, ਇਹ ਵੀ ਮੈਟਾਬੋਲਿਕ ਪ੍ਰੋਗਰਾਮਿੰਗ ਹੈਗੀ ਹੈ। ਉਹੀ ਸਾਊਥ ਇੰਡੀਅਨ ਉਹੀ ਚੌਲ ਖਾ ਕੇ ਖੁਸ਼ ਹੋ ਜਾਂਦੇ ਨੇ, ਤੇ ਸਾਡੇ ਬੰਦੇ ਕਹਿੰਦੇ ਜਿੰਨੇ ਮਰਜ਼ੀ ਚੌਲ ਖਵਾ ਦੇ, ਫੁਲਕਾ ਜ਼ਰੂਰ ਹੈਗਾ।
ਹਾਂ, ਸਹੀ ਗੱਲ ਹੈ।
ਉਹ ਵੀ ਸਾਈਕੋਲੋਜੀਕਲ ਹੈਗਾ। ਸੋ ਬੇਸਿਕਲੀ ਅਸੀਂ ਆਪਣੇ ਜਿਹੜਾ ਮੈਟਾਬੋਲਿਕ ਪ੍ਰੋਗਰਾਮ ਹੈ ਨਾ, ਜੇ ਅਸੀਂ ਉਹਨੂੰ ਕੰਟਰੋਲ ਕਰਨ ਜੋਗੇ ਹੋ ਜਾਈਏ, ਤੇ ਮੇਰੇ ਖਿਆਲ ਨਾਲ ਸਾਡੀਆਂ ਪ੍ਰੋਬਲਮਸ ਵੈਸੇ ਹੀ ਸੌਰਟ ਆਊਟ ਹੋ ਜਾਂਦੀਆਂ ਨੇ।
ਬਿਲਕੁਲ। ਤੇ ਜਿਹੜੀ ਮੈਟਾਬੋਲਿਕ ਪ੍ਰੋਗਰਾਮਿੰਗ ਬਣੀ ਹੋਈ, ਸਾਡੇ ਪੁਰਾਣੇ ਜਿਹੜੀ ਲਾਈਫ ਸਟਾਈਲ ਸੀਗੇ ਬਜ਼ੁਰਗਾਂ ਦੇ, ਜਦੋਂ ਰਿਕੁਆਇਰਮੈਂਟ ਸੀਗੀ ਇੰਨੀ ਹਾਈ ਕਾਰਬਸ ਦੀ, ਉਹ ਮਿਹਨਤ ਬਹੁਤ ਕਰਦੇ ਹੁਣ ਜਿਹੜੀ ਸਾਡੀ ਲਾਈਫ ਸਟਾਈਲ ਦੇ ਹਿਸਾਬ ਦੇ ਨਾਲ ਸਾਡੀ ਕਾਰਬੋਹਾਈਡਰੇਟ ਦੀ ਰਿਕੁਆਇਰਮੈਂਟ ਇੰਨਾ ਮਿਹਨਤ ਨਹੀਂ ਹੈ ਹੁਣ।
ਉਦੋਂ ਦੀ ਸੀ ਉਹ। ਮੈਟਾਬੋਲਿਕ ਪ੍ਰੋਗਰਾਮਿੰਗ ਦੇ ਦੋ
ਉਦੋਂ ਤਾਂ 10-10 ਰੋਟੀਆਂ ਖਾ ਜਾਂਦੇ ਸੀ, ਕਾਊਂਟ ਨਹੀਂ ਕਰਦੇ ਸੀ। ਅਸੀਂ ਦੋ ਫੁਲਕੇ ਗਿਣ ਕੇ ਅੱਜਕੱਲ੍ਹ ਖਾਈਦੇ ਨਾ, ਫਿਰ ਵੀ ਉਹ ਵੀ ਪਚਦੇ ਨਹੀਂ ਹੈ। ਪਹਿਲਾਂ ਕਾਊਂਟ ਕਰਦਾ ਸੀ ਕੋਈ ਫੁਲਕੇ?
ਉਹਦੇ ਦੋ ਪਾਰਟ ਨੇ ਨਾ, ਮੈਟਾਬੋਲਿਕ ਪ੍ਰੋਗਰਾਮ ਦੋ ਪਾਰਟ ਨੇ। ਇੱਕ ਸਾਈਕੋਲੋਜੀਕਲ ਪਾਰਟ ਹੈ, ਜਿਹੜਾ ਤੁਹਾਡੇ ਟਾਈਮ ਦੇਖ ਕੇ ਤੁਹਾਨੂੰ ਅਲਾਰਮ ਦੇ ਰਿਹਾ ਹੈ, ਤੇ ਜਦੋਂ ਤੁਸੀਂ ਥਰੂ ਏਜ 10 ਸਾਲ, 15 ਸਾਲ, 18 ਸਾਲ ਉਦਾਂ ਹੀ ਚੱਲੀ ਜਾਂਦੇ ਹੋ, ਤੇ ਤੁਹਾਡਾ ਉਹੀ ਚੱਲੀ ਜਾਂਦਾ। ਤੇ ਦੂਜਾ ਹੈ ਉਹਦਾ ਬਾਇਓਲੋਜੀਕਲ ਪਾਰਟ। ਬਾਇਓਲੋਜੀਕਲ ਪਾਰਟ ਇਹ ਹੈਗਾ ਕਿ ਅਸੀਂ ਥਰੂ ਜਨਰੇਸ਼ਨ, ਮਤਲਬ ਕਿ 5000, 10,000, 20,000 ਸਾਲ ਤੋਂ ਅਸੀਂ ਗ੍ਰੇਨ ਖਾਣਾ ਤੇ ਅਸੀਂ ਗ੍ਰੇਨ ਹੀ ਖਾਣਾ। ਸਾਡਾ ਜਿਹੜਾ ਇੰਟਰਨਲ ਸਟਰਕਚਰ ਹੈ ਨਾ, ਐਮੀਨੋ ਐਸਿਡ ਦੀ ਪ੍ਰੋਡਕਸ਼ਨ ਹੈਗੀ ਹੈ, ਐਂਜ਼ਾਈਮ ਦੀ ਪ੍ਰੋਡਕਸ਼ਨ ਹੈਗੀ ਹੈ, ਸਾਡੇ ਇੰਟਰਨਲ ਸਟਰਕਚਰ ਹੈਗਾ ਪੇਟ ਦਾ, ਉਹ ਜਿਹੜਾ ਸਾਡਾ ਸਾਰਾ ਜਿਹੜਾ ਹੈਗਾ ਨਾ, ਉਹ ਬਣ ਗਿਆ ਗ੍ਰੇਨਸ ਦੇ ਨਾਲ, ਹਿਸਾਬ ਨਾਲ, ਠੀਕ ਹੈ? ਹੁਣ ਜਿਹੜੇ ਤੁਹਾਡੇ ਜਾਨਵਰ ਹੈਗੇ ਨੇ, ਉਹ ਘਾਹ ਖਾਂਦੇ ਨੇ।
ਜਿਹੜੇ ਉਹਨਾਂ ਦੇ ਜਿਹੜਾ ਬਾਡੀ ਸਟਰਕਚਰ ਹੈਗਾ, ਜਿਹੜਾ ਐਂਜ਼ਾਈਮ ਪ੍ਰੋਡਕਸ਼ਨ ਹੈਗੇ, ਜੋ ਕੁਝ ਵੀ ਹੈਗਾ ਉਹਨਾਂ ਦਾ, ਉਹ ਬਣ ਗਿਆ ਹੁਣ ਆਪਣਾ ਗ੍ਰਾਸ ਤੋਂ ਲੈਣ ਵਾਲਾ ਬਣ ਗਿਆ।
ਹਾਂ,
ਬੇਸਿਕਲੀ ਇਹ ਹੋਇਆ, ਹੋਰ ਕੁਝ ਨਹੀਂ ਹੈਗਾ।
ਅੱਛਾ ਕੈਪਟਨ ਸਾਹਿਬ, ਹੁਣ ਚਲੋ ਗੱਲਾਂ ਚੱਲ ਹੀ ਰਹੀਆਂ ਨੇ ਤੇ ਆਪਾਂ ਵੀਟ ਦੇ ਟੌਪਿਕ ਤੇ ਵੀ ਗੱਲ ਕਰ ਲਈਏ ਕਿ ਜਿਹੜਾ ਪਹਿਲਾਂ ਆਪਾਂ ਕਣਕ ਖਾਂਦੇ ਸੀ ਜਾਂ ਹੋਰ ਵੀ ਕਈ ਤਰ੍ਹਾਂ ਦੇ ਮਤਲਬ ਕਿ ਆਪਾਂ ਆਟਾ ਵਗੈਰਾ ਲੈਂਦੇ ਸੀ ਵੀਟ ਦੇ ਵਿੱਚੋਂ, ਕੁਛ ਨਾ ਕੁਛ ਆਪਾਂ ਨਵਾਂ ਕਰਦੇ ਰਹਿੰਦੇ ਸੀ, ਉਹਦੇ ਬਾਰੇ ਤੁਸੀਂ ਥੋੜ੍ਹੀ ਜਾਣਕਾਰੀ ਦਿਓ।
ਬਟ ਇਹ ਜਿਹੜਾ ਹੈ ਕਿ ਜਿਹੜੀ ਵੀਟ ਦੇ ਵਿੱਚ ਜਿੱਥੋਂ ਤੱਕ ਮੇਰੀ ਨੌਲੇਜ ਹੈ ਕਿ ਵੀਟ ਜਿਹੜੀ ਇੰਟਰੋਡਕਸ਼ਨ ਹੈ, ਇਹ ਵੀ ਕੋਈ ਜ਼ਿਆਦਾ ਪੁਰਾਣੀ ਨਹੀਂ ਹੈ। ਉਸ ਤੋਂ ਪਹਿਲਾਂ ਸਾਡੇ ਪੰਜਾਬ ਦੇ ਵਿੱਚ ਵੀ ਮਿਲਟਸ ਹੀ ਖਾਂਦੇ ਸੀ ਲੋਕੀ।
ਹਾਂ, ਬਾਜਰਾ।
ਬਾਜਰਾ, ਕੋਦਰੇ ਦੀ ਰੋਟੀ ਤੁਸੀਂ ਸੁਣਿਆ ਹਿਸਟਰੀ 'ਚ ਵੀ ਆਉਂਦਾ।
ਹਾਂ।
ਗੁਰੂ ਨਾਨਕ ਦੇਵ ਜੀ ਨੇ ਕੋਦਰੇ ਦੀ ਰੋਟੀ, ਕੋਦਰਾ ਚੱਲਦਾ ਸੀ।
ਭਾਈ ਲਾਲੋ ਜੀ ਦੇ ਘਰ ਗਏ। ਉਹ ਕੀ ਸੀ?
ਪਹਿਲਾਂ ਵੀ ਲੋਕ ਵੀਟ ਖਾਂਦੇ ਰਹੇ। ਅੱਜ ਕੱਲ੍ਹ ਦੀ ਵੀਟ ਜਿਹੜੀ ਕਹਿੰਦੇ ਹੁਣ ਜੈਨੇਟਿਕਲੀ ਮੋਡੀਫਿਕੇਸ਼ਨ ਅਸੀਂ ਯੂਜ਼ ਕਰਕੇ ਨਾ, ਇਹ ਜਿਹੜੀ ਵੀਟ ਹੈਗੀ ਹੈ, this is genetically modified.
ਨਹੀਂ, ਇਹ ਜੈਨੇਟਿਕਲੀ ਮੋਡੀਫਾਈਡ ਨਹੀਂ, ਇਹ ਕ੍ਰਾਸ ਬ੍ਰੈਡ ਹੈਗੀ ਹੈ। ਜੈਨੇਟਿਕਲੀ
ਇਹ ਜਿਹੜੀ ਹੈਲਥ ਨੂੰ ਪ੍ਰੋਬਲਮ ਦਿੰਦੀ ਹੈ।
ਨਹੀਂ ਸੰਧਾ ਸਾਹਿਬ, ਵੇਖੋ ਨਾ ਤੁਸੀਂ, ਹੁਣ ਚਲੋ ਗੱਲ ਕਰਦੇ ਪਏ ਆ, ਗੱਲਾਂ ਦੇ ਵਿੱਚੋਂ ਗੱਲ ਨਿਕਲਦੀ ਪਈ ਹੈ ਤੇ ਆਟੇ 'ਚ ਕਿੰਨਾ ਫਰਕ ਆ ਗਿਆ? ਦੋ ਗੱਲਾਂ ਆਪਾਂ ਜੇ ਆਟੇ ਬਾਰੇ ਵੀ ਸ਼ੇਅਰ ਕਰ ਲਈਏ ਤੇ ਸ਼ਾਇਦ।
ਜਿਉਂ-ਜਿਉਂ ਸਾਡੀ ਐਗਰੀਕਲਚਰ ਡਿਵੈਲਪਮੈਂਟ ਹੋਈ ਹੈ ਨਾ, ਜਿਉਂ-ਜਿਉਂ ਸਾਡੀ ਮੈਕਨਾਈਜੇਸ਼ਨ ਹੋਈ ਹੈ ਐਗਰੀਕਲਚਰ ਦੀ, ਉਸ ਹਿਸਾਬ ਨਾਲ ਕੀ ਹੋਇਆ, ਜਿਹੜੇ grains not easy to process ਹੈਗੇ ਸੀ, not easy to market ਸੀ, ਉਹ ਗ੍ਰੇਨਸ ਦੇ ਪਿੱਛੇ ਛੱਡ ਤੇ। ਠੀਕ ਹੈ, ਅੱਜ ਤੋਂ 60-70 ਸਾਲ ਪਹਿਲਾਂ ਪੰਜਾਬ ਦੇ ਵਿੱਚ ਜਿਹੜਾ ਕਣਕ ਹੁੰਦੀ ਸੀ, ਉਹਦੇ ਵਿੱਚ ਛੋਲੇ ਇਨਹੈਰੈਂਟਲੀ ਵਿੱਚ ਹੀ ਮਿਕਸ ਹੁੰਦੇ ਸੀ।
ਹਾਂ, ਨਾਲ ਬੀਜਦੇ ਸੀ।
ਬੀਜਦੇ ਨਹੀਂ ਸੀ ਉਹ। ਉਸ ਵੇਲੇ ਛੋਲਿਆਂ ਨੂੰ ਸੈਪਰੇਟ ਕਰਨ ਦਾ ਕੋਈ ਤਰੀਕਾ ਨਹੀਂ ਸੀ।
ਹਾਂ, ਬੀਜੇ ਇਕੱਠੇ ਹੁੰਦੇ ਸੀ।
ਇਕੱਠੇ ਹੀ ਬੀਜੇ, ਇਕੱਠੇ ਹੀ ਥ੍ਰੈਸ਼ਿੰਗ ਕਰ ਲਈ। ਥ੍ਰੈਸ਼ਿੰਗ ਕੀ ਸੀ? ਗਹਾਈ ਸੀ ਨਾ, ਉਹਦੇ ਵਿੱਚ ਇਕੱਠੇ ਹੋ ਗਏ, ਉਹਨਾਂ ਨੂੰ ਇਕੱਠੇ ਸਟੋਰ ਕਰ ਲਿਆ। ਅਗਲੇ ਸਾਲ ਬੀਜਣਾ, ਉਸੇ ਬੀਜ ਨੂੰ ਫਿਰ ਲਾਤਾ, ਛੱਟਾ ਦੇਣਾ, ਉਹਦੇ ਬੀਜ ਲਿਆ, ਉਹੀ ਹੋ ਜਾਣਾ ਹੈ, ਠੀਕ ਹੈ। ਉਹ ਹੋਇਆ ਕਿ ਇਹ ਜਦੋਂ ਦਾ ਹੁਣ ਥ੍ਰੈਸ਼ਰਸ ਆ ਗਏ, ਥ੍ਰੈਸ਼ਰਸ ਦੇ ਆਉਣ ਨਾਲ ਕੀ ਹੋਇਆ ਕਿ ਜਿਹੜਾ ਛੋਟਾ ਗ੍ਰੇਨ ਸੀ, ਇੱਕ ਮਮਨੀ ਹੁੰਦੀ ਸੀ, ਜਿਹੜਾ ਛੋਟਾ ਬੀਜ ਮਮਨੀ ਕਹਿੰਦੇ ਸੀ, ਉਹ ਹੁਣ ਹੁੰਦਾ ਹੀ ਨਹੀਂ ਕਣਕ ਵਿੱਚ। ਕਿਉਂ ਨਹੀਂ ਹੁੰਦਾ? ਕਿਉਂਕਿ ਉਹਦੇ ਚ ਜਿਹੜਾ ਉਹ ਲੱਗਾ ਹੈ, ਜਿਹੜਾ ਉਹ ਆਪਣਾ ਵੈਕਿਊਮ ਦੇ ਨਾਲ ਔਰ ਖਿੱਚ ਲੈਂਦੇ ਨੇ ਹਵਾ ਨਾਲ, ਰੈਸਪੀਰੇਟਰ ਦੇ ਨਾਲ, ਠੀਕ ਹੈ। ਉਹ ਕੀ ਹੋ ਰਿਹਾ ਕਿ ਉਹ ਸਾਰਾ ਵੈਸੇ ਉੱਡ ਜਾਂਦਾ ਹੈ। ਜਿਹੜੀਆਂ ਉਹਦੀਆਂ ਕੁੰਡੀਆਂ ਹੈਗੀਆਂ ਨੇ, ਕੁੰਡੀਆਂ, ਉਹ ਉੱਡ ਗਈਆਂ। ਜੇ ਛੋਲੇ ਹੁੰਦੇ ਤੇ ਉਹ ਵੀ ਉੱਡ ਜਾਣੇ ਸੀ। ਸੋ ਇਸ ਕਰਕੇ ਕੀ ਹੋਇਆ ਕਿ ਹੁਣ ਕਿਉਂਕਿ ਸੈਪਰੇਸ਼ਨ ਹੋ ਗਈ ਉਹਨਾਂ ਦੀ, ਉਹਦੀ ਪਿਓਰਿਟੀ ਸਾਨੂੰ ਮਿਲਣ ਲੱਗ ਪਈ। ਐਸੇ ਕਰਕੇ ਜਿਹੜੀ ਸਾਡੀ ਰੋਟੀ ਹੈ, ਉਹ ਪਿਓਰ ਕਣਕ ਦੀ ਰਹਿ ਗਈ ਹੈ ਹੁਣ। ਉਹਦੇ ਵਿੱਚ ਛੋਲੇ ਜਿਹੜਾ ਉਹ ਬੜਾ ਮਿੱਸਾ ਕੰਪੋਨੈਂਟ ਸੀ, ਉਹ ਖਤਮ ਹੋ ਗਿਆ।
ਉਹ ਖਤਮ ਹੋ
ਦੇਖੋ, ਜਿਹੜਾ ਲਾਅ ਆਫ ਫਿਜ਼ਿਕਸ ਦਾ ਹੈਗਾ ਨਾ, ਫਿਜ਼ਿਕਸ ਲਾਅ ਆਫ ਕੰਜ਼ਰਵੇਸ਼ਨ, ਉਹ ਤੇ ਹੈਗਾ ਹੀ ਹੈ ਨਾ। ਤੇ ਜਿੰਨਾ ਉਹਦੇ ਵਿੱਚ ਜ਼ਮੀਨ ਦੇ ਵਿੱਚ ਨਿਊਟ੍ਰੀਐਂਟ ਪਾਓਗੇ, ਉਹ ਤੁਸੀਂ ਉਨਾ ਹੀ ਕੱਢ ਸਕਦੇ ਹੋ।
ਠੀਕ ਹੈ? ਪਹਿਲਾਂ ਤੁਸੀਂ 8-10 ਕੁਇੰਟਲ ਕੱਢਦੇ ਪਏ ਸੀ ਏਕੜ ਦੇ ਵਿੱਚੋਂ, ਹੁਣ ਤੁਸੀਂ ਕੱਢਦੇ ਪਏ ਹੋ ਕਿੰਨਾ ਦਾ, 24 ਕੁਇੰਟਲ, 25 ਕੁਇੰਟਲ।
25 ਕੁਇੰਟਲ।
ਠੀਕ ਹੈ? ਸੋ ਉਹਦੇ ਨਾਲ ਕੀ ਹੋਇਆ? ਉਹਦੇ ਨਾਲ ਇਹ ਹੋ ਗਿਆ ਕਿ ਵੀ ਜਿਹੜੀ ਸਾਡੀ ਨਿਊਟ੍ਰੀਸ਼ਨ ਜਿਹੜੀ ਸੀ ਲੈਵਲ, ਉਹ ਘਟ ਗਿਆ, ਜਾਂ ਸਾਨੂੰ ਉਨੀ ਫਿਰ ਖਾਦ ਜ਼ਿਆਦਾ ਪਾਣੀ ਪੈਂਦੀ ਹੈ। ਉਹ ਫਿਰ ਖਾਦ ਦੀ ਆਪਣੀ ਬਾਇਓ ਅਵੇਲੇਬਿਲਿਟੀ ਵਾਲਾ ਇਸ਼ੂ ਵੀ ਹੈਗਾ। ਸੋ ਇਹ ਸਾਰਾ ਕੁਝ ਮਤਲਬ ਕਿ ਟੋਟਲ ਇੰਟਰਲਿੰਕ ਹੈਗਾ ਸਾਰਾ ਦਾ।
ਤੋ ਇਹ ਸੀ ਜੀ ਸਾਡੀ ਮਾਰਕੀਟ ਦੇ ਤਿੰਨ ਬੁੱਧੀਜੀਵੀ, ਜਿਹੜੇ ਆਪਣੀ ਆਪਣੀ ਫੀਲਡ ਦੇ ਵਿੱਚ ਮਾਹਰ ਸੀਗੇ। ਇਹਨਾਂ ਨਾਲ ਅਗਲੀ ਗੁਫ਼ਤਗੂ ਫੇਰ ਕਰਾਂਗੇ, ਐਦਾਂ ਹੀ ਇੱਕ ਮਹਿਫਿਲ ਲਾਵਾਂਗੇ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ। ਹੱਸਦੇ ਵਸਦੇ ਰਹੋ, ਖੁਸ਼ ਰਹੋ।